ਸਾਡੇ ਪਿੰਡ ਜੀ, ਪਿੰਡ ਨਿਆਲੂਵਾਲ ਚੌਹੱਤਰਵਾਂ ਟੂਰਨਾਮੈਂਟ, ਕਬੱਡੀ ਟੂਰਨਾਮੈਂਟ ਤੇ ਛਿੰਝ ਮੇਲਾ ਹੋ ਰਿਹਾ ਜੀ। ਇਹ ਇਲਾਕੇ ਦੇ ਵਿੱਚ ਬਹੁਤ ਮਸ਼ਹੂਰ ਛਿੰਝ ਮੇਲਾ ਆ ਜੀ ਔਰ ਕਬੱਡੀਆਂ ਦੇ ਮੈਚ ਇੱਥੇ ਹੁੰਦੇ ਆ।
ਗਰਾਊਂਡ ਦੇ ਵਿੱਚ ਆਇਆ।
ਸਾਰੇ ਇਲਾਕੇ ਦੇ ਹੁੰਮ ਹੁਮਾ ਕੇ ਲੋਕ ਬਹੁਤ ਉਤਸ਼ਾਹ ਦੇ ਨਾਲ। ਖਾਸ ਪ੍ਰਬੰਧ ਇਹ ਕੀਤੇ ਗਏ ਨੇ ਕਿ ਸਾਡੇ ਇੱਥੇ ਜਿਹੜਾ ਬੈਠਣ ਲਈ ਬੀਬੀਆਂ ਦੇ ਬੀਬੀਆਂ ਭੈਣਾਂ ਦੇ ਬੈਠਣ ਲਈ ਖਾਸ ਪ੍ਰਬੰਧ ਕੀਤਾ ਗਿਆ ਆ ਜੀ। ਬਾਕੀ ਜਿਹੜੇ ਮੁੱਖ ਮਹਿਮਾਨ, ਉਹਨਾਂ ਵਾਸਤੇ ਵੀ ਖਾਸ ਪ੍ਰਬੰਧ ਕੀਤਾ ਗਿਆ ਆ ਜੀ। ਇਸੇ ਥੋੜੀ ਬਹੁਤੀ ਜੋ ਗਰਮੀ ਸਟਾਰਟ ਹੋਈ ਆ ਜੀ, ਉਹਦਾ ਕਰਕੇ ਵੀ ਚਾਨਣੀਆਂ ਦਾ ਖਾਸ ਪ੍ਰਬੰਧ ਆ ਜੀ।
ਪਟਕੇ ਦਾ ਪਹਿਲਾ ਇਨਾਮ ਕੀ ਰੱਖਿਆ ਗਿਆ ਜੀ?
ਪਟਕੇ ਦਾ ਪਹਿਲਾ ਇਨਾਮ ਜੀ ਇੱਕ ਲੱਖ ਇੱਕੀ ਹਜ਼ਾਰ ਰੁਪਏ ਜੀ, ਦੂਜਾ ਇਨਾਮ ਇਕਹੱਤਰ ਹਜ਼ਾਰ ਰੁਪਏ ਜੀ।
ਪਟਕੇ ਦੀਆਂ ਕੁਸ਼ਤੀਆਂ ਕਿੰਨਾ ਪਹਿਲਵਾਨਾਂ ਵਿੱਚ ਦੇਖਣ ਨੂੰ ਮਿਲਣਗੀਆਂ? ਖਾਸ ਕਰ ਇਲਾਕੇ ਦੀ ਵੱਡੀ ਛਿੰਝ ਮੰਨੀ ਗਈ ਹੈ।
ਹਾਂਜੀ ਜੀ।
ਪਿੰਡ, ਹਾਂਜੀ।
ਪਿੰਡ ਨਿਹਾਲੂ ਵਾਲੇ ਇਲਾਕੇ ਦੀ ਬਹੁਤ ਵੱਡੀ ਛਿੰਝ ਹੈ ਜੀ। ਪਟਕੇ ਦੀ ਕੁਸ਼ਤੀ ਇੱਥੇ ਸ਼ਾਮ ਨੂੰ ਬਹੁਤ ਹੁੰਮ ਹੁਮਾ ਕੇ ਹੁੰਦੀ ਹੈ ਜੀ ਔਰ ਲੋਕ ਵੀ ਜਿੱਦਾਂ ਜਿੱਦਾਂ ਥੋੜਾ ਜਿਹਾ ਦਿਨ ਦਾ ਢਲਾਅ ਹੋ ਜਾਂਦਾ ਜੀ, ਗਰਮੀ ਘਟ ਜਾਂਦੀ ਆ ਤੇ ਇਹ ਮੇਲਾ ਪੂਰਾ ਗਹਿਮੋ ਗਹਿਮ ਭਰ ਜਾਂਦਾ ਜੀ ਔਰ ਇਲਾਕੇ ਦੇ ਬਹੁਤ ਦੂਰੋਂ ਦੂਰੋਂ ਲੋਕ ਇਹ ਮੇਲਾ, ਛਿੰਝ ਮੇਲਾ ਦੇਖਣ ਆਉਂਦੇ ਆ ਜੀ। ਵੀਰਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਮੇਲਾ ਹੁੰਦਾ ਆ ਜੀ। ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਹਿੰਦਾ ਆ ਜੀ। ਬਹੁਤ ਵੱਡਾ ਸਹਿਯੋਗ ਆ ਜੀ। ਹਰ ਸਾਲ ਉਹ ਜਿੰਨੇ ਵੀ ਸਾਡੇ ਨਵੇਂ ਮੁੰਡੇ ਹੁਣ ਬਾਹਰ ਗਏ ਹੈਗੇ ਆ ਜੀ, ਉਹ ਬਹੁਤ ਵੱਡਾ ਸਹਿਯੋਗ ਕਰਦੇ ਆ ਔਰ ਪੁਰਾਣੇ ਜਿਹੜੇ ਐਨ ਆਰ I ਵੀਰ ਸਾਡੇ ਪਹਿਲੋਂ ਤੋਂ ਬਾਹਰ ਗਏ ਆ, ਉਹ ਤਾਂ ਕਰਦੇ ਹੀ ਆ ਜੀ। ਹੁਣ ਜਿਹੜੇ ਨਵੇਂ ਮੁੰਡੇ ਪੰਜ ਸੱਤ ਸਾਲ, ਦਸ ਸਾਲ ਤੋਂ ਬਾਹਰ ਗਏ ਆ, ਉਹ ਬਹੁਤ ਯੋਗਦਾਨ ਦਿੰਦੇ ਆ ਜੀ ਉਹ ਉਤਸ਼ਾਹ ਦੇ ਨਾਲ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਸਾਡਾ ਨਗਰ ਬਹੁਤ ਵਧੀਆ ਨਗਰ ਆ ਪਿੰਡ ਨਿਹਾਲੂਵਾਲ। ਇਹ ਸਾਰਾ ਨਗਰ ਜੀ, ਮਤਲਬ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਜਨਰੇਸ਼ਨ ਆ, ਉਹ ਨਸ਼ਿਆਂ ਤੋਂ ਦੂਰ ਕਰਕੇ ਅਸੀਂ ਖੇਡ ਵੱਲ ਕੀਤੀ ਜਾਵੇ ਜੀ। ਕਬੱਡੀ ਕਬੱਡੀ ਮਤਲਬ ਕਿ ਅਸੀਂ ਖੇਡਣ ਖੇਡ ਦੇ ਵਿੱਚ ਪੈਣ ਆਉਣ ਵਾਲੇ ਨਵੇਂ ਮੁੰਡੇ ਔਰ ਕੁਸ਼ਤੀਆਂ ਦੇ ਵਿੱਚ ਪੈਣ ਤੇ ਨਸ਼ਿਆਂ ਤੋਂ ਦੂਰ ਰਹਿਣ। ਦੇ ਵਿੱਚ ਵੱਖਰਾ ਹੀ ਅੰਤਰ ਦੇਖ ਰਹੇ ਆ ਜੀ, ਐਨ ਆਰ ਆਈ ਵੀਰਾਂ ਦੇ ਨਾਲ ਜਿਹੜੇ ਕਬੱਡੀ ਦੇ ਟੂਰਨਾਮੈਂਟ ਆ ਬਹੁਤ ਵੱਡੇ ਹੋਣ ਲੱਗੇ ਆ ਜੀ, ਔਰ ਮੁੰਡਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਕਬੱਡੀ ਦੇ ਵਿੱਚ। ਜਿਹੜੇ ਨਵੇਂ ਮੁੰਡੇ ਸੀਗੇ ਉਹ ਬਹੁਤ ਜ਼ਿਆਦਾ ਕਬੱਡੀ ਮਤਲਬ ਖੇਲਣਾ ਦੀ ਕੋਸ਼ਿਸ਼ ਵੀ ਕਰਦੇ ਆ ਔਰ ਨਵੇਂ ਮੁੰਡੇ ਪੈ ਵੀ ਰਹੇ ਆ ਜੀ। ਆਉਣ ਵਾਲੇ ਸਮੇਂ 'ਚ ਦੇਖਿਆ ਜਾਈਏ ਤਾਂ ਬਹੁਤ ਨਵੇਂ ਨਵੇਂ ਮੁੰਡੇ ਜਿਹੜੇ ਉਹ ਮਤਲਬ ਖੇਡਾਂ ਦੇ ਵੱਲ ਤੁਰ ਪਏ ਆ ਜੀ। ਅਸੀਂ ਤਾਂ ਸਾਰੇ ਪੰਜਾਬ ਦੀ ਇਹੀ ਖੈਰ ਮੰਗਦੇ ਆ ਜੀ ਕਿ ਨਸ਼ਿਆਂ ਤੋਂ ਦੂਰ ਹੋਣ ਆਉਣ ਵਾਲੀ ਜਨਰੇਸ਼ਨ ਔਰ ਖੇਡ ਦੇ ਵਿੱਚ ਜਾਣ ਜੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਦੇਖਿਆ ਜਾਵੇ ਐਨ ਆਰ ਆਈ ਵੀਰਾਂ ਦੇ ਸੰਯੋਗ ਦੇ ਨਾਲ ਕਬੱਡੀ ਕਿਤੇ ਕਿਸੇ ਜਗ੍ਹਾ ਤੇ ਬੈਸਟਾਂ ਨੂੰ ਟਰੈਕਟਰ ਮਿਲ ਰਿਹਾ, ਕਿਸੇ ਜਗ੍ਹਾ ਤੇ ਮੋਟਰਸਾਈਕਲ ਮਿਲ ਰਿਹਾ, ਕਿਸੇ ਜਗ੍ਹਾ ਦੇ ਉੱਤੇ ਸੋਨੇ ਦੀਆਂ ਚੈਨਾਂ ਮੁੰਦੀਆਂ ਮਿਲ ਰਹੀਆਂ ਜੀ। ਤੇ ਆਉਣ ਵਾਲੇ ਜਿਹੜੇ ਨਵੇਂ ਮੁੰਡੇ ਆ ਉਹਨਾਂ ਦਾ ਉਤਸ਼ਾਹ ਵੱਧਦਾ ਆ ਜੀ। ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਫਿੱਟ ਹੋਣਗੇ, ਹੋਰ ਤੰਦਰੁਸਤ ਹੋਣਗੇ ਔਰ ਕਬੱਡੀ ਆਪਾਂ ਨੂੰ ਹੋਰ ਨਵੇਂ ਮੁੰਡਿਆਂ ਨੂੰ ਦੇਖਣ ਨੂੰ ਮਿਲੇਗੀ। ਮੈਸੇਜ ਆ ਜੀ ਆਉਣ ਵਾਲੀ ਪੀੜ੍ਹੀ ਨੂੰ ਸਾਡਾ ਇਹੀ ਮੈਸੇਜ ਆ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਫਿੱਟ ਹੋ ਕੇ ਖੇਡਾਂ ਦੇ ਵਿੱਚ ਮਤਲਬ ਉਤਸ਼ਾਹ ਦਿਖਾਉਣ ਜੀ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਗਰਾਊਂਡਾਂ ਦੇ ਵਿੱਚ ਆਪਣੀ ਕਬੱਡੀ ਜਿਹੜੀ ਆ ਬਹੁਤ ਉਤਸ਼ਾਹ ਦੇ ਨਾਲ ਲੋਕ ਦੇਖਣ ਆਉਂਦੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਲਾਸਟ ਇਹੀ ਮੈਸੇਜ ਆ ਕਿ ਨਵੇਂ ਖਿਡਾਰੀ ਉੱਠਣ ਔਰ ਨਵੀਆਂ ਨਵੀਆਂ ਕਬੱਡੀਆਂ ਪੈਣ ਜੀ ਔਰ ਪੰਜਾਬ ਦਾ ਮਾਣ ਸਨਮਾਨ ਹੋਰ ਵਧੇ ਜੀ। ਤਾਂ ਮਨ ਦੇ ਵਿੱਚ ਉਤਸ਼ਾਹ ਹੈਗਾ ਹੀ ਆ ਜੀ, ਆਡੀਅੰਸ ਸਾਰੀ ਦੇਖਣ ਆਉਂਦੀ। ਤੁਸੀਂ ਦੇਖਦੇ ਹੋ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਟੂਰਨਾਮੈਂਟ ਕਬੱਡੀ ਟੂਰਨਾਮੈਂਟ ਹੁੰਦੇ ਆ, ਉਹਨਾਂ ਦੇ ਵਿੱਚ ਆਪਾਂ ਸਾਰੇ ਦੇਖਦੇ ਆ ਕਿ ਕਿੰਨਾ ਰਸ਼, ਕਿੰਨਾ ਮਤਲਬ ਆਡੀਅੰਸ ਦਾ ਰਸ਼ ਪੈਂਦਾ ਆ ਜੀ।
ਉਹ ਸਾਡੇ ਵੀਰ ਨੇ ਦਲਜੀਤ ਸਿੰਘ ਜੀ ਯੂ ਐਸ ਏ, ਉਹਨਾਂ ਦੇ ਉਹਨਾਂ ਵੱਲੋਂ ਅਰਦਾਸ ਲਈ ਜਾ ਰਹੀ ਹੈ ਕਿ ਉਹਨਾਂ ਦੇ ਵੀਰ ਹਰਪ੍ਰੀਤ ਸਿੰਘ ਦਾ ਵਕੀਲ ਦਾ ਬਣੇ ਤੇ ਉਹ ਸਾਡੇ ਵੀਰ ਆਉਂਦੇ ਸਾਲ ਇਕਵੰਜਾ ਹਜ਼ਾਰ ਰੁਪਏ ਸ਼੍ਰੀ ਕਮੇਟੀ ਨੂੰ ਮਾਨ ਦੇਣਗੇ।
ਸ਼ਾਮ ਨੂੰ ਹਨੇਰੇ ਤੱਕ ਵੀ ਮੈਚ ਹੁੰਦੇ, ਕਈਆਂ ਟੂਰਨਾਮੈਂਟਾਂ ਤੇ ਆਪਾਂ ਦੇਖਦੇ ਆ ਦਸ ਦਸ ਵਜੇ ਤੱਕ ਫਾਈਨਲ ਹੁੰਦਾ ਤੇ ਆਡੀਅੰਸ ਜਿਹੜੀ ਆ ਬਿਲਕੁਲ ਵੀ ਹਿਲਦੀ ਨਹੀਂ ਆ। ਲਾਸਟ ਫਾਈਨਲ ਦੇਖਣ ਨੂੰ ਆਡੀਅੰਸ ਬੈਠੀ ਰਹਿੰਦੀ ਆ, ਫਾਈਨਲ ਦੇਖ ਕੇ ਹੀ ਘਰੋਂ ਘਰੀ ਜਾਂਦੀ ਆ।
ਸੋ ਵਾਹਿਗੁਰੂ ਕਿਰਪਾ ਕਰਨ ਸਾਡੇ ਭਰਾ ਜੀਆਂ ਨੂੰ। ਸੁੰਦਰ ਕੱਪ ਨਾਲ ਸੁੰਦਰ ਸਨਮਾਨ ਸਾਡੇ ਸਾਗਰ ਕਬੱਡੀ ਕਲੱਬ ਦਾ ਜਾ ਰਿਹਾ ਮੈਦਾਨ ਦੇ ਵਿੱਚ। ਸੋ ਬਹੁਤ ਬਹੁਤ ਮੁਬਾਰਕਬਾਦ ਹੈ ਕਬੱਡੀ ਕਲੱਬ ਸੁਲਤਾਨ ਦੇ ਉੱਪਰ। ਅੱਜ ਦਾ ਇਹ ਚੁਹੱਤਰਵਾਂ ਛਿੰਝ ਮੇਲਾ ਪੂਰੀ ਗ੍ਰਾਮ ਪੰਚਾਇਤ ਨਗਰ ਦੇ ਸਾਂਝੇ ਸਹਿਯੋਗ ਨਾਲ ਐਮਐਲਏ ਭਰਾਵਾਂ ਦਾ ਵੱਡਾ ਗਹਿ ਗੜਵਾ ਸਹਿਯੋਗ ਹੁੰਦਾ ਹਰ ਸਾਲ। ਬਾਈ ਸਾਗਰ, ਤੈਨੂੰ ਮੁਬਾਰਕਬਾਦ। ਤੇ ਆਪਾਂ ਹੁਣ ਮੈਚ ਸ਼ੁਰੂ ਕਰੀਏ ਜੀ। ਮੈਚ ਕਬੱਡੀ ਕਲੱਬ ਦਾ ਸਿੱਧੂਪੁਰ ਤੋਂ ਸਰਪੰਚ ਸਾਹਿਬ ਜੀ ਤੇ ਨਾਲ ਸੈਕਟਰੀ ਸਾਹਿਬ ਪਹੁੰਚੇ ਆ, ਬਹੁਤ ਬਹੁਤ ਜੀ ਆਇਆਂ ਨੂੰ।
ਨਹੀਂ, ਇਧਰ ਹੋਲਡ ਲਿਖ ਦਿਓ ਜੀ ਪਹਿਲਾਂ, ਫੇਰ ਬੋਲਦੇ ਨੰਬਰ।
ਇਧਰ ਵੀਰ ਨੇ ਇੱਟਾਂ ਚੱਕਣੀਆਂ ਨੇ, ਉਹਦਾ ਵੀ ਮਾਨਤਾਨ ਕਰ ਦਿਓ ਜੀ, ਧੰਨਵਾਦ।
ਲਓ, ਜਿਹੜਾ ਹੋਲਡ ਪੁਆਇੰਟ ਸੀ ਉਹ ਜਾਫੀ ਨੂੰ ਦੇ ਦਿੱਤਾ ਗਿਆ। ਇਧਰ ਚੱਲਦੇ ਹੋਏ ਪੁਆਇੰਟ ਦੇ ਅੰਕ ਜਾਣੀਆਂ ਦੇ ਸੱਤ ਤੇ ਸਾਢੇ ਪੰਦਰਾਂ ਅੰਕ ਸੀਚੇਵਾਲ ਦੇ ਆ। ਬਹੁਤ ਬਹੁਤ ਧੰਨਵਾਦ ਹੈ।
ਇਹ ਸਾਡੇ ਵੀਰ ਨੇ।
ਸੋ ਬੇਨਤੀ ਹੈ ਕਿ ਜੇ ਖਾੜਾ ਹੈ ਜੋਰ ਅਜ਼ਮਾਨੇ ਕੇ ਲਈ, ਜੋ ਚਾਹੇ ਜੋਰ ਅਜਮਾ ਸਕਦਾ ਹੈ। ਭਲਵਾਨਾਂ ਨੂੰ ਮੇਰੀ ਬੇਨਤੀ ਹੈ ਵੀ ਖਾੜੇ ਦੇ ਬਿਲਕੁਲ ਲੱਗ ਗਿਆ ਜਾਣਾ, ਦਸ ਪੰਦਰਾਂ ਮਿੰਟ ਦੀ ਗੇਮ ਬਚੇਗੀ, ਫਿਰ ਅੱਜ ਦੇ ਦਸ ਸਿਕੰਦਰ ਜਾਣਗੇ ਤੇ ਫਿਰ ਅੱਜ ਦੇ
ਦੇ ਮੇਰੇ ਕੁਲਵਿੰਦਰ ਸਵਾਮੀ ਜੀ ਸਰਪੰਚ ਸਾਹਿਬ ਆਏ ਨੇ, ਬਹੁਤ ਬਹੁਤ ਧੰਨਵਾਦ ਜੀ। ਸਾਹਿਬ ਬੈਠੋ ਜੀ, ਤੁਹਾਡਾ ਜੀ ਆਇਆਂ ਨੂੰ ਧੰਨਵਾਦ। ਸਾਡੇ ਸਤਿਕਾਰਯੋਗ ਨੇ, ਸਾਡੇ ਮਾਣਯੋਗ ਨੇ। ਹਾਂ, ਰੈਫਰੀ ਦਾ ਸਨਮਾਨ ਸਾਬੀ ਸਾਹਿਬ।
ਇਹ ਜਿਹੜੀਆਂ ਐਤਕੀ ਵੀ ਅਰਦਾਸਾਂ ਹੋਈਆਂ, ਇਹ ਲੱਖਾਂ ਦਾ ਦਾਤਾ, ਇਹ ਭਲਵਾਨ, ਇਹ ਜਿਹੜੇ ਭਲਵਾਨ ਨਗਰ ਦੀ ਸੁੱਖ ਮੰਗਦੇ ਆ, ਜਿਸ ਦੇ ਨਾਲ ਇਹਨਾਂ ਦੀ ਸੁੱਖ ਮੰਗਣ ਦੇ ਨਾਲ।
ਪਿੰਡ ਦੇ ਵਿਕਾਸ ਲਈ ਜਾਂ ਗਰਾਊਂਡ ਲਈ ਜਦੋਂ ਮਰਜ਼ੀ ਮੈਨੂੰ ਹੁਕਮ ਲਾ ਦੇਣ, ਮੈਂ ਆਪ ਆ ਜਾਊਂਗਾ ਚੱਲ ਕੇ, ਕਿਉਂਕਿ ਪਾਰਟੀ ਵਾਦੀਆਂ ਦੇ ਉੱਤੇ ਉੱਠ ਕੇ ਆਪਾਂ ਪਿੰਡ ਦਾ ਵਿਕਾਸ ਕਰੀਏ। ਤੇ ਪਾਰਟੀਆਂ ਵਾਲੀਆਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ। ਇੱਥੇ ਪਹੁੰਚੇ ਹੋਏ ਕੁਮਾਰ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਹਲਾ ਸਮਾਂ ਨਾ ਲੈਂਦਾ ਹੋਇਆ ਬੁਲਾਉਣਾ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਅਗਲੇ ਪਾਸੇ ਆਓ ਕਹਿੰਦੇ ਵੀ ਬ- ਅ- ਅਗਲੇ ਪਾਸੇ ਨੰਨ ਤੇ ਮਾਨਕ ਪਿੰਡ ਹੈ, ਦੋ ਪਿੰਡ ਹੈ। ਆ ਕਹਿੰਦੇ ਬੰਟੀ ਹੈ ਜਿਹਨੇ ਧਾਵਾ ਬੋਲ ਦਿੱਤਾ ਹੈ। ਉਹ ਫੇਰ ਦਾ ਜੇਤੂ ਮਿੱਤਰਾਂ ਦੇ ਕੱਪ ਦੇ ਉੱਤੇ ਵੇਖ ਲਲਕਰੇ ਪੈਂਦੇ। ਲਓ ਤਗੜਾ ਜੱਫਾ ਹੈ ਆਓ ਢਿੰਦੇ
ਦੇ ਵਿੱਚ ਬੁੱਗੇ ਨੇ ਕਬੱਡੀ ਪਾਈ ਮੇਰੇ ਮਿੱਤਰੋ, ਜਾਫੀ ਚਾਰ ਨੇ। ਅੱਜ ਗੁਰਸ਼ਰਨ ਨੂੰ ਮੁਬਾਰਕਬਾਦ ਹੈ। ਜ਼ਹੂਰ ਭਰਾ ਇੱਕ ਦਿਨ ਜੱਗੀ ਵੀ ਤਿਆਰ ਹੈ ਮੇਰੇ ਮਿੱਤਰੋ, ਪਰ ਬਈ ਹੋਰ ਆਪਾਂ ਉੱਤੇ ਜਿਹਦੀ ਵਿਸਲ ਚੱਲੀ ਹੈ ਉਹ ਨਾਲ ਮੱਲੀਆ ਪਿੰਡ ਦਾ ਸਰਦਾਰ ਤਰਲੋਕ ਸਿੰਘ ਮੱਲੀ ਹੈ। ਲਓ ਰੇਡ ਪੈ ਗਈ ਸੋਢੀ, ਕਿਹੜੀ ਗੱਲ ਮੁੰਡੇ ਦੀ।
ਆਓ ਕਹਿੰਦੇ ਉਧਰ ਸੈਫਲਾਬਾਦ ਦੀ ਧਰਤੀ ਦਾ ਮੇਰੇ ਮਿੱਤਰੋ, ਇਧਰ ਕਹਿੰਦੇ ਉਧਰ ਵਿਰਕ ਪਰਿਵਾਰ ਮਾਣ ਕਰਦਾ ਹੈ। ਆਓ ਕਹਿੰਦੇ ਉਧਰ ਹੀਰਾ ਕੈਨੇਡਾ ਹੈ, ਭਜਨ ਸਿੰਘ ਬੱਲੂ ਬਿਨ ਐਵੜ ਜਰਨਲ। ਲਓ ਕਹਿੰਦੇ ਦਾ ਇੱਕ ਵੱਖਰਾ ਜਿਹਾ ਤਰੀਕਾ ਹੈ, ਇਹ ਜਦੋਂ ਵੀ ਰੇਡ ਪਾਉਂਦਾ ਹੈ ਇਹ ਮਿੱਟੀ ਪੈਰ ਨਾਲ ਪਿੱਛੇ ਨੂੰ ਸਿੱਟਦਾ ਹੈ। ਕੁਲਜੀਤ ਸਿੰਘ ਜੀ ਦਾ ਬਹੁਤ ਵੱਡਾ ਧੰਨਵਾਦ ਹੈ, ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ। ਗਿਆਨ ਸਿੰਘ ਸੰਧੂ ਦੁਬਈ ਵਾਲੇ ਕਹਿੰਦੇ ਬੈਸਟਾਂ ਵਾਸਤੇ ਸੌ ਸੌ ਦਰਾਮ ਦੇ ਦੇ ਕਰਦੇ ਆ। ਲੈ ਵੀ ਮੈਨੂੰ ਬੇ- ਮੇਰੀ ਬੇਨਤੀ ਹੈ ਪਿੰਡੂ ਸੀਚ
ਦੁਬਈ ਵਾਲੇ, ਉਹਨਾਂ ਨੇ ਸਾਡੇ ਵਾਸਤੇ ਪਹਿਲਾਂ ਬਹੁਤ ਸਾਰੇ ਮਾਣ ਬੰਦੇ ਕੀਤੇ ਹੈ। ਗਿਆਨ ਸਿੰਘ ਸੰਧੂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਬੈਚ ਵਾਲੀ ਇੱਕ ਇੱਕ ਸੌ ਜਾਫੀ ਚਾਰ ਨੇ, ਚਾਰੇ ਤਿਆਰ ਨੇ। ਇਹ ਕਬੱਡੀ ਚੱਲਿਆ ਨਕਲ ਮਿੱਤਰੋ, ਦੁਕਾਨਾਂ ਵਿੱਚ ਮਿਲਣ ਅਕਲ ਮਿੱਤਰੋ, ਉਹ ਮੁੱਲ ਕਦੇ ਮਿਲਣਾ ਜੀਦਾਰੀਆਂ ਕਿ ਸਮੇਂ ਨਾਲ ਆਉਣ ਸਭ ਦੀਆਂ ਵਾਰੀਆਂ।
ਆਓ ਸਮੇਂ ਨਾਲ ਆਉਣ ਸਭ ਦੀਆਂ ਵਾਰੀਆਂ। ਇਹ ਜੋਧਾ ਮਾਨਕਪੁਰੀਆ ਕਰਦਾ ਹੈ ਟਰਾਈ। ਲਓ ਕਹਿੰਦੇ ਬਹੁਤ ਬਹੁਤ ਧੰਨਵਾਦ ਹੈ ਆਪ ਸਭ ਦੇ।
ਕੰਦਰ ਕੇ ਬਾਈਆਂ ਰੀਪਲੇ ਦੀ ਇਹ ਏਡੀ ਕਿਹੜੀ ਗੱਲ ਹੈ, ਇੱਥੇ ਹਰ ਮਸਲੇ ਦਾ ਹੱਲ ਹੈ। ਇਹ ਏਡੀ ਕਿਹੜੀ ਗੱਲ ਹੈ। ਬਹਾਦਰਵਾਲ ਸਿੰਘ ਮੇਲਾ ਸਾਰੀ ਦੁਨੀਆ ਇਕੱਠੀ ਹੋ ਕੇ ਦੋ ਪਿੰਡ ਇੱਕ ਸਿਰੇ ਵੇਲਾ ਕਰਾ ਰਹੇ ਹੈ। ਰੱਬ ਵਰਗੇ ਵੀਰ ਭਰਾ ਪਹੁੰਚੇ ਹੋਏ ਹੈ, ਧੰਨਵਾਦ ਹੈ। ਉਹ ਘਰਿਆਲਾ ਪਿੰਡ, ਇਹ ਪੱਤੀ ਦਾ ਇਲਾਕਾ, ਜ਼ਿਲ੍ਹਾ ਤਰਨ ਤਾਰਨ ਪੈਂਦਾ ਆ। ਸੰਨੀ ਹੈ ਤਲਵੰਡੀ ਵਾਲਾ, ਪਰ ਪਈ ਹੋ ਰੇਡ ਨੰਬਰ ਬੁੱਢੀ ਦਾ। ਅਗਲੀ ਰੇਡ ਸੈਫਲਾਬਾਦੀ।
ਨਦੀਆਂ ਕਬੱਡੀਆਂ ਪਾਉਣ ਦਾ ਦਮ ਰੱਖਦਾ ਹੈ ਔਰ ਰੱਬ ਤੇ ਬਾਰੀ ਉਹ ਵੱਡਾ ਬੱਲੂ ਕਰਦਾ ਇਕੱਠਾ ਤੇ ਰੇਡ ਪਾਉਣ ਫਿਰ।
ਚੰਗੀਆਂ ਗੱਲਾਂ ਕਰੀਏ, ਚੰਗਾ ਸੋਚੀਏ, ਚੰਗਾ ਕਰੀਏ, ਪਰ ਪਈ ਹੋਈ ਰੇਡ ਦੇ ਮਿੱਤਰੋ। ਆ ਸਾਹਮਣੇ ਕੌਣ ਕਬੱਡੀ ਪਾ ਰਿਹਾ? ਇਹਨੂੰ ਚੰਡੀ ਸਾਹਿਬ ਹੈਪੀ ਕਹਿੰਦਾ। ਆ ਪਈ ਹੋਈ ਰੇਡ ਲਾਲੀ ਸਾਹਿਬ ਗੱਲ ਇਸ਼ਾਰਾ ਕਰਦੇ ਹੋਏ ਨੰਬਰ ਪਾਈ ਦਾ। ਅਗਲੀ ਰੇਡ ਲਾਲੀ ਤੇ ਕੌਣ ਸਾਡੇ ਪਾਲੇ ਵਾਲਾ ਆ ਹੈਪੀ ਕਬੱਡੀ ਪਾ ਰਿਹਾ ਮਿੱਤਰੋ। ਅੱਜ ਦਸ ਕੱਢੇ ਜਾਣੇ ਆ ਬੈਟਲ ਇੱਕ ਇੱਕ ਸੌ ਦੁਬਈ ਦਾ ਦਰਾਰ ਸਾਡੇ ਗਿਆਨ ਸਿੰਘ ਜੀ ਉਹਨਾਂ ਵੱਲੋਂ ਤੇ ਨਾਲ ਕਹਿੰਦੇ ਪਚਵੰਜਾ ਤਿੰਨ ਸੌ
ਪਿੰਡ ਦੇ ਕੁਲਦੀਪ ਖਾਰ ਕਹਿੰਦੇ ਕੀ ਚੜਦੇ ਕੀ ਲਹਿੰਦੇ।
ਲੜਕਰੇ ਆ ਵੇਖ ਲੜਕਰੇ ਆ ਵੇਖ ਲੜਕਰੇ ਪੈਂਦੇ ਆ ਕਹਿੰਦੇ ਭਿੰਦਾ ਮੇਰੇ ਮਿੱਤਰੋ। ਇਹ ਸੀਗਾ ਹੋਰ ਜੱਲਾ ਮੇਰੇ ਵੀਰ।
ਦਾ ਮਾਣ ਸਰਦਾਰ ਗਿਆਨ ਸਿੰਘ ਜੀ।